ਸਤਿ ਸ੍ਰੀ ਅਕਾਲ ਜੀ, ਮੇਰੇ YouTube channel kitchen Queen ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ tips ਸ਼ੇਅਰ ਕਰਨ ਲੱਗੇ ਹਾਂ, ਜਿਹਨੂੰ ਯੂਜ਼ ਕਰਕੇ ਤੁਸੀਂ ਵੀ ਜਿਹੜੇ ਸਰਦੀਆਂ ਦੇ ਵਿੱਚ ਪੋਚਾ ਡੇਲੀ ਲਗਾਉਂਦੇ ਆ, ਤਾਂ ਉਹ ਇਸ tips ਨੂੰ ਯੂਜ਼ ਕਰਕੇ ਹਫਤੇ ਦੇ ਵਿੱਚ ਇੱਕ ਵਾਰ ਹੀ ਪੋਚਾ ਲਗਾਉਣਗੇ। ਇਸ tips ਨਾਲ ਜਿਹੜਾ ਫਰਸ਼ ਆ ਬਹੁਤ ਵਧੀਆ ਚਮਕ ਜਾਵੇਗਾ, ਕੋਈ ਵੀ ਦਾਗ ਨਹੀਂ ਰਹੇਗਾ। ਸਿਰਫ ਤਿੰਨ ਹੀ ਚੀਜ਼ਾਂ ਆਪਾਂ ਇਹਦੇ 'ਚ ਯੂਜ਼ ਕਰਨੀਆਂ ਨੇ। ਉਹ ਤਿੰਨ ਚੀਜ਼ਾਂ ਦੱਸਣ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਨੂੰ ਮਿਲ ਸਕੇ। ਹਾਂਜੀ, ਉਹ ਤਿੰਨ ਚੀਜ਼ਾਂ ਕਿਹੜੀਆਂ ਨੇ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਨੇ ਗਰਮ ਪਾਣੀ ਲੈ ਲਿਆ ਏ, ਕੋਸਾ ਪਾਣੀ ਲੈਣਾ ਆਪਾਂ ਨੇ, ਜ਼ਿਆਦਾ ਗਰਮ ਨਹੀਂ ਲੈਣਾ, ਜਿੰਨਾ ਕੁ ਆਪਣੇ ਹੱਥ ਨੇ ਜਿਹੜੇ ਉਹ ਸਹਿ ਸਕਣ। ਤੇ ਇੱਥੇ ਹੁਣ ਆਪਾਂ ਨੇ 1 ਤੋਂ 1.5 ਚਮਚਾ ਜਿਹੜਾ ਨਮਕ ਦਾ ਲਿਆ, ਉਹ ਆਪਾਂ ਪਾਣੀ 'ਚ ਪਾ ਲਵਾਂਗੇ। ਅੱਧਾ ਕੁ ਚਮਚਾ ਇੱਥੇ ਆਪਾਂ ਨੇ ਮਿੱਠੇ ਸੋਡੇ ਦਾ ਲਿਆ ਹੈ। ਤੇ ਇੱਕ ਚਮਚਾ ਇੱਥੇ ਆਪਾਂ ਸਰਫ ਦਾ ਪਾਵਾਂਗੇ। ਨਮਕ ਪਾਉਣ ਨਾਲ ਜਿਹੜੇ ਘਰ ਦੇ ਵਿੱਚ ਨੈਗੇਟਿਵਿਟੀ ਹੁੰਦੀ ਆ, ਨੈਗੇਟਿਵ ਐਨਰਜੀ ਹੁੰਦੀ ਆ, ਉਹ ਦੂਰ ਹੁੰਦੀ ਆ। ਵੈਸੇ ਵੀ ਆਪਾਂ ਨੂੰ ਫਰਸ਼ ਨੇ ਜਿਹੜੇ ਉਹ ਸਾਫ਼ ਰੱਖਣੇ ਚਾਹੀਦੇ ਨੇ, ਕਿਉਂਕਿ ਜਿਨ੍ਹਾਂ ਦੇ ਘਰ ਦੇ ਵਿੱਚ ਛੋਟੇ ਬੱਚੇ ਨੇ, ਉਹ ਰੁੜਦੇ ਨੇ ਜਾਂ ਬਹਿ ਕੇ ਖੇਡਦੇ ਨੇ, ਤਾਂ ਆਪਾਂ ਨੂੰ ਇਸ ਕਰਕੇ ਆਪਾਂ ਨੂੰ ਫਰਸ਼ ਨੇ ਜਿਹੜੇ ਉਹ ਸਾਫ਼ ਰੱਖਣੇ ਚਾਹੀਦੇ ਨੇ। ਤੇ ਕੋਈ ਵੀ ਦਾਗ ਧੱਬਾ ਜਿਹੜਾ ਲੱਗਿਆ ਹੁੰਦਾ ਇਸ ਤਰੀਕੇ ਦੇ ਨਾਲ ਲਹਿ ਜਾਂਦਾ ਵਾ ਫਰਸ਼ ਦੇ ਉੱਤੋਂ। ਹੁਣ ਦੇ ਟਾਈਮ ਦੇ ਵਿੱਚ ਵੈਸੇ ਵੀ ਸਾਰੇ ਨੇ ਜਿਹੜੇ ਉਹ ਸਫਾਈ ਪਸੰਦ ਨੇ, ਸਫਾਈ ਸਭ ਨੂੰ ਹੀ ਪਸੰਦ ਹੁੰਦੀ ਆ। ਹੁਣ ਆਪਾਂ ਇਹਦੇ ਵਿੱਚ ਤੁਸੀਂ ਜਿਹੜਾ ਵੀ ਕੋਈ ਫਰਨੈਲ ਯੂਜ਼ ਕਰਦੇ ਹੋ ਤੁਸੀਂ ਉਹ ਪਾ ਸਕਦੇ ਹੋ। ਤੇ ਇੱਥੇ ਮੈਂ ਇਹ ਵਾਲਾ ਫਰਨੈਲ ਇਹਦੇ 'ਚ ਪਾਵਾਂਗੀ, 1.5-2 ਕੁ ਚਮਚੇ। ਹੁਣ ਆਪਾਂ ਇਹਨੂੰ ਪੋਚੇ ਦੀ ਸਹਾਇਤਾ ਦੇ ਨਾਲ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਪਾਈਆਂ ਨੇ ਵਿੱਚ ਇਹਦੇ 'ਚ ਪਾਣੀ 'ਚ। ਆਪਾਂ ਪੋਚਾ ਡੰਡੇ ਨਾਲ ਹੀ ਲਗਾਉਣਾ ਵਾ। ਜਿਨ੍ਹਾਂ ਤੋਂ ਪੋਚਾ ਬਹਿ ਕੇ ਨਹੀਂ ਲੱਗਦਾ ਉਹ ਡੰਡੇ ਦੇ ਵਾਲੇ ਪੋਚੇ ਨਾਲ ਲਗਾ ਸਕਦੇ ਨੇ ਪੋਚਾ। ਜੀ, ਹੁਣ ਆਪਾਂ ਤੁਹਾਨੂੰ ਪੋਚਾ ਲਗਾ ਕੇ ਵਿਖਾਵਾਂਗੇ। ਤੇ ਮੈਂ ਪੋਚਾ ਚੰਗੀ ਤਰ੍ਹਾਂ ਨਾਲ ਨਿਚੋੜ ਲਿਆ ਸੀ ਪਾਣੀ ਦੇ ਵਿੱਚ, ਤੇ ਇਹਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਨਹੀਂ ਆਪਾਂ ਨੇ ਛੱਡਣਾ ਹੈਗਾ ਪੋਚੇ ਦੇ ਵਿੱਚ। ਤੇ ਬਿਨਾਂ ਪੱਖਾ ਲਗਾਏ ਆਪਾਂ ਆਪਣਾ ਪੋਚਾ ਜਿਹੜਾ ਸੁੱਕ ਜਾਵੇਗਾ, ਬਿਜਲੀ ਦੀ ਬੱਚਤ ਵੀ ਹੋਵੇਗੀ ਇਹਦੇ ਨਾਲ। ਹੁਣ ਆਪਾਂ ਸਾਰੇ ਕਿਤੇ ਜਿਹੜਾ ਪੋਚਾ ਲਗਾ ਲਵਾਂਗੇ, ਸਾਰੇ ਦਾਗ ਧੱਬੇ ਨੇ ਜਿਹੜੇ ਉਹ ਲਹਿ ਜਾਣਗੇ।
ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕਲੀਨ ਫਰਸ਼ ਹੋ ਰਿਹਾ ਇਹਦੇ ਨਾਲ, ਪੋਚੇ ਦੇ ਨਾਲ। ਕੋਈ ਵੀ ਫਰਸ਼ ਦੇ ਉੱਤੇ ਜਰਮਸ ਵਗੈਰਾ ਹੁੰਦੇ ਨੇ, ਉਹ ਫਰਨੈਲ ਪਾਉਣ ਨਾਲ, ਨਮਕ ਪਾਉਣ ਨਾਲ ਮਰ ਜਾਂਦੇ ਆ। ਡੰਡੇ ਵਾਲੇ ਪੋਚੇ ਦਾ ਇੱਕ ਇਹ ਫਾਇਦਾ ਹੁੰਦਾ ਕਿ ਆਪਾਂ ਬੈੱਡ ਦੇ ਨੀਚੇ ਤੱਕ ਵੀ ਇਸ ਦੇ ਨਾਲ ਪੋਚਾ ਲਗਾ ਸਕਦੇ ਹਾਂ। ਇਸੇ ਪ੍ਰਕਾਰ ਆਪਾਂ ਦੂਸਰੇ ਫਰਸ਼ ਤੇ ਵੀ ਪੋਚਾ ਲਗਾ ਲਵਾਂਗੇ। ਤੁਸੀਂ ਵੀ ਇਸ tips ਨੂੰ ਜ਼ਰੂਰ ਟਰਾਈ ਕਰਕੇ ਦੇਖਿਓ ਘਰ ਦੇ ਵਿੱਚ। ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ, ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਦੇਖ ਸਕਦੇ ਹੋ, ਜਿਹੜੇ ਫਰਸ਼ ਨੇ ਆਪਣੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਗਏ ਨੇ, ਕੋਈ ਵੀ ਇਹਦੇ ਉੱਤੇ ਦਾਗ ਧੱਬਾ ਨਹੀਂ ਰਿਹਾ ਹੈਗਾ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।